हाँ जी सर, क्या मैसेज दोगे सर 15 अगस्त का?
Gds news channel ਦੇ ਸਾਰੇ ਵਿਊਅਰਸ ਨੂੰ ਮੇਰਾ ਬਹੁਤ-ਬਹੁਤ ਨਮਸਕਾਰ। 15 ਅਗਸਤ ਦੇ ਇਸ ਵਾਰ ਮੌਕੇ ਤੇ ਮੈਂ ਮੈਸੇਜ ਦੇਣ ਤੋਂ ਪਹਿਲਾਂ ਇੱਕ ਅਰਦਾਸ ਕਰਨਾ ਚਾਹੂੰਗਾ ਕਿ ਇਹ ਜੋ ਸਾਲ ਚੜ੍ਹਿਆ 2025, ਇਹਦੇ ਵਿੱਚ ਨਾ ਬਹੁਤ ਸਾਰੀਆਂ ਘਟਨਾਵਾਂ ਅਨਫੋਰਚੂਨੇਟਲੀ ਐਸੀਆਂ ਹੋ ਗਈਆਂ ਜਿਹਦੇ ਲਈ ਮੈਨਕਾਈਂਡ, ਆਪਣੀ ਹਿਊਮਨ ਰੇਸ ਦਾ ਬੜੇ ਵੱਡੇ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਕੋਈ ਇੰਡੀਆ ਪਾਕਿਸਤਾਨ ਦਾ, ਯੂਕਰੇਨ ਰਸ਼ੀਆ ਦਾ ਥੰਮਿਆ ਨਹੀਂ ਸੀ, ਇੰਡੀਆ ਪਾਕਿਸਤਾਨ ਹੋ ਗਿਆ, ਨਾਲ ਉਹ ਇਜ਼ਰਾਈਲ ਦਾ ਚੱਲ ਹੀ ਰਿਹਾ ਹੈ। ਤੇ ਇਹ ਸਾਰੇ, ਉਸ ਤੋਂ ਇਲਾਵਾ ਵੀ ਇੰਨੀ ਜ਼ਿਆਦਾ ਅਨਸਰਟਨਿਟੀਜ਼ ਬਣੀਆਂ ਹੋਈਆਂ। ਕਦੀ ਟਰੰਪ ਨੇ ਟੈਰਿਫ ਲਗਾਤਾ, ਉਹਦੇ ਲਈ ਕੋਈ ਵਪਾਰ ਬੰਦ ਹੋ ਰਿਹਾ ਹੈ, ਕੁਛ ਹੋ ਰਿਹਾ ਹੈ। ਏਅਰ ਇੰਡੀਆ ਦਾ ਜੋ ਕ੍ਰੈਸ਼ ਹੋਇਆ, ਉਸ ਤੋਂ ਜ਼ਿਆਦਾ ਦੁਖਦ ਹਾਦਸਾ ਤਾਂ ਮੈਂ ਸਮਝਦਾ ਹੋ ਹੀ ਨਹੀਂ ਸਕਦਾ। ਤੇ ਮੈਂ ਇੱਕ ਪਰਮਾਤਮਾ ਅੱਗੇ ਅਰਦਾਸ ਕਰਨਾ ਚਾਹੂੰਗਾ ਕਿ ਅੱਗੇ ਆਉਣ ਵਾਲਾ ਸਮਾਂ ਸੁਖਾਲਾ ਰਹੇ, ਸੁਖਦ ਰਹੇ, ਜੋ ਕਿ ਬਹੁਤ ਬਹੁਤ ਜ਼ਰੂਰੀ ਹੈ। ਉਸ ਤੋਂ ਇਲਾਵਾ 15 ਅਗਸਤ ਦੇ ਵਿਸ਼ੇਸ਼ ਮੌਕੇ ਤੇ ਮੈਂ ਇਹੀ ਕਹੂੰਗਾ ਕਿ ਵੀ ਸਾਰੇ ਜਣੇ ਇਸ ਟਾਈਮ ਟੈਸਟਿੰਗ ਟਾਈਮਸ ਨੇ ਸਾਰਿਆਂ ਵਾਸਤੇ, ਇਸ ਟਾਈਮ ਦੇ ਵਿੱਚ ਸਾਰੇ ਆਪਸ 'ਚ ਯੂਨਿਟੀ, ਭਾਈਚਾਰਾ ਆਪਾਂ ਬਣਾ ਕੇ ਰੱਖੀਏ। ਔਖਾ ਟਾਈਮ ਚੱਲ ਰਿਹਾ, ਕੋਈ ਨਾ, ਇਹ ਵੀ ਲੰਘ ਜੂਗਾ।
ਸਰ, ਯੂਥ ਸਰ ਨਸ਼ੇ ਵੱਲ ਨੂੰ ਜਾ ਰਿਹਾ, ਉਹਨਾਂ ਬਾਰੇ ਕੀ ਮੈਸੇਜ ਹੈ?
ਯੂਥ ਨਸ਼ੇ ਵੱਲ ਨੂੰ ਦੇਖੋ, ਜੋ ਸਰਕਾਰ ਤਾਂ ਹੁਣ ਇਹੀ ਦਾਅਵਾ ਕਰ ਰਹੀ ਹੈ ਕਿ ਅੱਗੇ ਨਾਲੋਂ ਕਾਫੀ ਸੁਧਾਰ ਹੈ। ਬਾਕੀ ਜੋ ਆਮ ਆਦਮੀ ਪਾਰਟੀ ਸਰਕਾਰ ਦਾ ਮੈਂ ਸਰਾਹਨਾ ਵੀ ਕਰਨੀ ਚਾਹੂੰਗਾ, ਜੋ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਹੈ, ਉਹਦਾ ਜ਼ਰੂਰ ਪੋਜ਼ਿਟਿਵ ਰਿਜ਼ਲਟ ਨਿਕਲੇਗਾ। ਐਟਲੀਸਟ ਅੱਜ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, WhatsApp ਤੇ, ਹਰੇਕ ਜਗ੍ਹਾ ਤੇ ਕਾਫੀ ਸਰਕਾਰ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ, ਕੁਝ ਬੰਦੇ ਵੀ ਫੜੇ ਜਾ ਰਹੇ ਨੇ। ਤਾਂ ਮੈਂ ਕਹਿੰਦਾ ਚਲੋ ਬੰਦੇ ਅੱਛੇ, ਚੰਗੀ ਗੱਲ ਹੈ ਸਰਕਾਰ ਨੇ ਕਦਮ ਚੱਕਿਆ। ਬਾਕੀ ਓਵਰਆਲ ਹੀ WhatsApp ਤੇ ਮੈਸੇਜ ਸਰਕੂਲੇਟ ਕਰਨ ਨਾਲ ਵੀ ਕਾਫੀ ਫਰਕ ਪੈਂਦਾ ਹੈ। ਜਿਹੜਾ ਆਪਣਾ ਯੂਥ ਹੈ, ਉਹਨੂੰ ਜਾਗਰੂਕਤਾ ਤਾਂ ਆਉਂਦੀ ਹੈ ਮੈਸੇਜ ਪੜ੍ਹ ਕੇ ਵੀ ਨਸ਼ੇ ਸਾਨੂੰ ਛੱਡਣੇ ਚਾਹੀਦੇ। ਬਾਕੀ ਜਿਹੜੇ ਸਰਕਾਰ ਜੋ ਐਫਰਟ ਕਰ ਰਹੀ ਹੈ, ਉਹ ਤਾਂ ਕਰ ਹੀ ਰਹੀ ਹੈ, ਉਹ ਤਾਂ ਮੈਂ ਜ਼ਰੂਰ ਕਹੂੰਗਾ ਕਿ ਬਹੁਤ ਅੱਛੀ ਗੱਲ ਹੈ।
ਸਰ, ਲਾਸਟ ਵਿੱਚ ਕੀ ਮੈਸੇਜ ਦੋਗੇ ਸਰ 15 ਅਗਸਤ ਨੂੰ ਲੈ ਕੇ?
15 ਅਗਸਤ ਨੂੰ ਲੈ ਕੇ ਇਹੀ ਹੈ ਜੀ, ਆਪਣੇ ਘਰ ਪਰਿਵਾਰ ਨਾਲ ਛੁੱਟੀ ਵਧੀਆ ਤਰੀਕੇ ਮਨਾਈ ਜਾਵੇ, ਬੱਚਿਆਂ ਨੂੰ ਘਰ ਦੇ ਵਿੱਚ ਵੱਡਿਆਂ ਦਾ ਆਦਰ ਸਤਿਕਾਰ ਕੀਤਾ ਜਾਵੇ, ਬੱਚਿਆਂ ਨੂੰ 15 ਅਗਸਤ ਦੀ ਮਹੱਤਤਾ ਬਾਰੇ ਜ਼ਰੂਰ ਦੱਸਿਆ ਜਾਵੇ। ਜਿਹੜੀ ਆਪਣੀ 15 ਅਗਸਤ ਦੀ ਪਰੇਡ ਹੈ, ਮੈਂ ਸਮਝਦਾ ਜ਼ਰੂਰ ਬੱਚਿਆਂ ਨੂੰ ਜਿਹੜੀ ਫਲੈਗ ਹੋਇਸਟਿੰਗ ਹੁੰਦੀ ਹੈ, ਪ੍ਰਧਾਨ ਮੰਤਰੀ ਜੋ ਆਪਣੇ ਦੇਸ਼ ਦੇ ਲਾਲ ਕਿਲੇ ਤੇ ਫਲੈਗ ਹੋਇਸਟਿੰਗ ਕਰਦੇ ਆ, ਉਹ ਜ਼ਰੂਰ ਬੱਚਿਆਂ ਨੂੰ ਦਿਖਾਣੀ ਚਾਹੀਦੀ ਹੈ। ਕੁਛ ਦੇਸ਼ ਭਗਤੀ ਦੇ ਗਾਣੇ ਘਰ 'ਚ ਜ਼ਰੂਰ ਹੋਣੇ ਚਾਹੀਦੇ ਹੈ। ਬੱਚਿਆਂ ਨੂੰ ਇਹ ਜ਼ਰੂਰ ਦੱਸਿਆ ਜਾਣਾ ਚਾਹੀਦਾ ਵੀ ਸਾਡੇ ਫਰੀਡਮ ਫਾਈਟਰਸ ਨੇ ਕਿੰਨੀ ਮਿਹਨਤ ਕਰਕੇ ਤੇ ਕਿੰਨੀ ਫਾਈਟ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਜੋ ਜਜ਼ਬਾ ਹੈ, ਕਾਇਮ ਰਹਿਣਾ ਚਾਹੀਦਾ ਜੀ।